ਅਕਸਰ ਕਹਿ ਦਿੱਤਾ ਜਾਂਦਾ ਹੈ ਕਿ ਐਵੇਂ ਹੀ ਕੁਝ ਲੋਕਾਂ ਦੇ ਵੱਲੋਂ ਧਰਨਿਆਂ ਨੂੰ ਹੁਣ ਆਮ ਹੀ ਗੱਲ ਬਣਾ ਲਿਆ ਗਿਆ ਹੈ। ਜਿੱਥੇ ਦੇਖੋ ਧਰਨਾ ਲਾ ਕੇ ਰਸਤਾ ਰੋਕ ਲੈਂਦੇ ਆ, ਪਰ ਇਹ ਤਾਂ ਕੋਈ ਧਰਨਾ ਛੋਟੀ ਗੱਲ ਪਿੱਛੇ ਨਹੀਂ, ਇੱਕ ਲੜਕੀ ਦੇ ਨਾਲ ਜ਼ਬਰ ਜਨਾਹ ਹੋਇਆ ਤੇ ਕਿਹਾ ਜਾ ਰਿਹਾ ਕਿ ਦੋਸ਼ੀ ਪਿੰਡ ਦਾ ਹੀ ਸਰਪੰਚ ਹੈ। ਬਈ ਉਹ ਪਿੰਡ ਦੇ ਬੰਦਿਆਂ ਨੇ ਕਿੱਦਾਂ ਚੁਣ ਲਿਆ ਫਿਰ ਉਹ ਬੰਦੇ ਨੂੰ ਸਰਪੰਚ, ਜਿਹਨੇ ਇੱਕ ਧੀ ਦੇ ਨਾਲ ਅਜਿਹਾ ਕੀਤਾ? ਜਾਂ ਫਿਰ
ਬਾਈ ਜੀ, ਉਹਨਾਂ ਨਾਲ ਪਿੰਡ ਦੇ ਮੋਹਤਬਰ ਬੰਦੇ ਉਹਦੇ ਨਾਲ ਲੱਗ ਗਏ ਕੁਛ ਪੈਸੇ ਦੇ ਜ਼ੋਰ ਨਾਲ। ਹੁਣ ਤੁਸੀਂ ਦੇਖੋ, ਸਾਡੇ ਪਿੰਡ ਦੇ 7 ਪੰਚ ਆ, ਸੱਤਾਂ ਚੋਂ ਇੱਕ ਦੋ ਪੰਚ ਫਾਰਮੈਲਿਟੀ ਕਰਨ ਆਏ ਆ ਉਰੇ।
ਤੁਹਾਡੀ ਪਿੰਡ ਦੀ ਧੀ ਦੇ ਨਾਲ ਇੱਕ ਕਰਮ ਹੋਇਆ ਤੁਸੀਂ ਕਹਿ ਰਹੇ ਹੋ, ਪਰ ਤੁਹਾਡੇ ਪਿੰਡ ਦੇ ਬੰਦੇ ਨਹੀਂ ਆ ਰਹੇ?
ਨਹੀਂ ਆ ਰਹੇ ਜੀ।
ਲੁੱਚੇ ਦੇ ਨਾਲ ਲੁੱਚੇ ਹੀ ਹੁੰਦੇ ਨੇ ਸਾਰੇ ਜੀ।
ਅੱਧਾ ਪਿੰਡ ਫਿਰ ਲੁੱਚਿਆਂ ਦਾ ਹੀ ਹੋ ਗਿਆ ਮਤਲਬ।
ਮੋਤਬਰ ਬੰਦਿਆਂ ਦੀ ਗੱਲ ਹੈ ਜੀ, ਡਰਾਬਾ ਦਿੰਦੇ ਆ ਜੀ। ਗਰੀਬ ਬੰਦਾ ਕਿੱਥੇ ਆ ਜਾਊਗਾ ਫਿਰ, ਕਿਆ ਕਰੂਗਾ ਜੀ ਗਰੀਬ ਬੰਦਾ? ਇਹ MLA ਦੇ ਨਾਲ ਤਾਂ ਸੀਟ ਦੇ ਵਿੱਚ ਉੱਠਦਾ ਬਹਿੰਦਾ ਬੰਦਾ, 24 ਘੰਟੇ ਗੱਡੀ ਦੇ ਵਿੱਚ ਰਹਿੰਦਾ। MLA ਦੇ ਪ੍ਰੈਸ਼ਰ ਕਰਕੇ ਤਾਂ ਪੁਲਿਸ ਨੇ 20 ਦਿਨ ਕੋਈ ਕਾਰਵਾਈ ਕੀਤੀ ਨਹੀਂ। ਪੋਸਕੋ ਐਕਟ ਦੇ ਅਧੀਨ ਪਰਚਾ ਦਰਜ ਹੋਇਆ ਹੋਵੇ ਤੇ ਪੁਲਿਸ ਪਰਚਾ ਦਰਜ ਕਰਕੇ ਚੁੱਪ ਕਰਕੇ ਬਹਿ ਗਈ ਹੋਵੇ, 18 ਦਿਨ ਨਾ ਕਿਸੇ ਪਾਸੇ ਰੇਡ ਹੋਈ ਹੋਵੇ, ਨਾ ਉਹਦੇ ਘਰ ਪੁਲਿਸ ਨੇ ਗੇੜਾ ਮਾਰਿਆ ਹੋਵੇ, ਨਾ ਉਸ ਢਾਬੇ ਹੋਟਲ ਦੇ ਵਿੱਚ ਪੁਲਿਸ ਗਈ ਹੋਵੇ, ਨਾ ਉਹਦੀ ਰਿਸ਼ਤੇਦਾਰੀਆਂ 'ਚ ਉਹਨੂੰ ਲੱਭਿਆ ਹੋਵੇ, ਕਿਵੇਂ ਸੰਭਵ ਹੈ ਜੀ ਇਹ? ਸਾਡੇ ਕੋਲ MLA ਦਾ ਲਾਲ ਰੰਗ ਦਾ ਸੁਨੇਹਾ ਆਇਆ ਵੀ ਪਿੱਛੇ ਹਟ ਜਾਓ, ਵੀ ਨਹੀਂ ਬਹੁਤ ਕੁਝ ਹੋ ਜਾ ਕਰਦਾ ਹੁੰਦਾ। ਦੱਸੋ ਜੀ ਕਿੱਥੇ ਜਾਵੇ ਬੰਦਾ ਆਮ? ਕੁੜੀ ਦੇ ਪਿਓ ਨੇ MLA ਨੂੰ ਕੀਤਾ ਫੋਨ ਵੀ MLA ਸਾਹਿਬ, ਮੈਂ ਉਹ ਕੁੜੀ ਦਾ ਪਿਓ ਬੋਲਦਾ ਵੀ ਮੇਰੀ ਬੇਟੀ ਨਾਲ ਆਹ ਗੱਲ ਹੋਈ ਹੈ, ਮੈਂ ਤੁਹਾਨੂੰ ਮਿਲਣਾ। MLA ਕਹਿੰਦਾ ਵੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਤੂੰ ਮੇਰੇ ਕੋਲ ਆ ਕੇ ਕੀ ਕਰਨਾ? ਤੇ MLA ਸਮੇਤ ਆਪਣੇ ਲੈ ਕੇ DSP ਨੂੰ ਤੇ ਪ੍ਰਸ਼ਾਸਨ ਨੂੰ ਕੁੜੀ ਦਾ ਉਹ ਬੱਚੀ ਦੇ, ਕੁੜੀ ਤਾਂ ਹੈ ਹੀ ਨਹੀਂ ਹਲੇ, ਬੱਚੀ ਆ ਉਹ, ਉਹ ਤਾਂ ਨਾਬਾਲਗ ਹਲੇ।
ਨਾਬਾਲਗ ਹੈ ਜੀ।
ਹਾਂਜੀ, ਉਹ ਬੱਚੀ ਦੇ ਘਰ ਦੇ ਵਿੱਚ ਪਹੁੰਚ ਗਿਆ ਵੀ ਤੂੰ ਧਰਨਾ ਨਾ ਲਾ, ਮੇਰੀ ਬੇਇੱਜ਼ਤੀ ਹੁੰਦੀ ਹੈ।
ਅੱਛਾ,
ਕਹਿੰਦਾ ਧਰਨਾ ਲਾਉਣ ਤੋਂ ਰੋਕਣ ਵਾਸਤੇ ਉਹ ਬੰਦਾ ਚੱਲ ਗਿਆ ਬੇਸ਼ਰਮਾਂ ਵਾਂਗੂ ਵੀ ਤੂੰ MP ਆ ਸਾਡੀ, ਸਾਨੂੰ ਇਨਸਾਫ ਦੇ ਦੇ, ਜੋ ਜਾਇਜ਼ ਆ ਉਹ ਕਰ ਦੇ, ਸਾਨੂੰ ਕੋਈ ਰੌਲੇ, ਤੂੰ ਪ੍ਰਸ਼ਾਸਨ ਨੂੰ ਇੰਨਾ ਕਹਿ ਦੇ ਵੀ ਫ੍ਰੀ ਹੈਂਡ ਹੋ ਕੇ ਇਨਸਾਫ ਤੇ ਕੰਮ ਕਰ ਦੋ।
ਉਹ ਤਾਂ ਦੋਸ਼ ਪੁਰਾਣੀਆਂ ਪਾਰਟੀਆਂ ਦੇ ਮੜਦੇ ਵੀ ਉਹਨਾਂ ਤੇ ਬੰਦੇ ਲੁੱਚੇ ਸੀ, ਲਫੰਗੇ ਸੀ ਜਾਂ ਕਰਪਟ ਸੀਗੇ, ਸਾਡੇ ਤਾਂ ਬੰਦੇ ਹੀ ਸਾਰੇ ਚੰਗੇ ਆ।
ਮਾਲਵਿੰਦਰ ਕੰਗ ਪਹਿਲਾਂ ਕਿਹੜੀ ਪਾਰਟੀ ਵਿੱਚ ਤਾਂ ਜੀ? ਉਹ ਵੀ ਲੁੱਚਾ, ਫਿਰ ਇਹਦਾ ਮਤਲਬ ਇਹਨਾਂ ਦੀ ਪਾਰਟੀ 'ਚ ਆਇਆ। ਆਪ ਇਹ ਡਾਕਟਰ ਚਰਨਜੀਤ, ਇਹ ਕਾਂਗਰਸ ਦੇ ਡਾਕਟਰ ਸਾਹਿਬ ਦਾ ਪ੍ਰਧਾਨ ਤਾਂ, ਫਿਰ ਇਹ ਵੀ ਲੁੱਚਾ। ਠੀਕ ਆ। ਭਗਵੰਤ ਮਾਨ ਆਪ ਪੀਪੀ ਦੇ ਵਿੱਚ ਤਾਂ, ਉਹ ਵੀ ਲੁੱਚਾ। ਕਿਹੜਾ MLA ਇਹਨਾਂ ਦਾ ਜਿਹੜਾ ਕਿਸੇ ਪਾਰਟੀ ਦੇ ਵਿੱਚ ਨਹੀਂ ਤਾਂ? ਕੋਈ ਇੱਕ ਤਾਂ ਹੋਵੇ। ਮਤਲਬ ਦੂਜੀਆਂ ਪਾਰਟੀਆਂ ਦੇ ਸਾਰੇ ਲੁੱਚੇ ਇੱਧਰ ਇਕੱਠੇ ਕਰ ਲਏ ਇਹਨਾਂ ਨੇ। ਮੇਰੇ ਘਰ ਦੇ ਮੂਹਰੇ ਰੋਜ਼ਾਨਾ 200 ਟਰਾਲੀ ਰੇਤੇ ਦੀ ਲੰਘਦੀ ਹੈ, ਉਹ ਕੌਣ ਚਲਾਉਂਦਾ, ਕਿਵੇਂ ਚੱਲਦਾ? ਖੱਡਾਂ ਦਾ ਤਾਂ ਨਿਲਾਮ ਹੋਈਆਂ ਨਹੀਂ ਹਾਲੇ ਤੱਕ। ਪੁਲਿਸ ਦੇ ਕੋਲ ਜਾਓ, ਬਦਤਮੀਜ਼ੀ ਨਾਲ ਬੰਦਿਆਂ ਨੂੰ ਥਾਣੇ ਦੇ ਵਿੱਚ ਭਜਾਇਆ ਜਾਂਦਾ।
ਤੁਸੀਂ ਕਹਿੰਦੇ ਹੋ ਵੀ ਸਰਕਾਰ ਕੁਝ ਕਰ ਨਹੀਂ ਰਹੀ, ਮੁੱਖ ਮੰਤਰੀ ਸਾਹਿਬ ਤਾਂ ਦਫ਼ਤਰਾਂ 'ਚ ਘੁੰਮ ਰਹੇ, ਧੜਾ ਧੜ ਕੰਮ ਕਰਵਾ ਰਹੇ ਆ ਜੀ, ਵੀ ਦੱਸੋ ਤੁਹਾਡਾ ਹੋਇਆ ਨਹੀਂ, ਆਹ ਹੁਣ ਹੋ ਜਾਊਗਾ, ਨੋਟ ਕਰੋ ਬਈ।
ਚਮਕੌਰ ਸਾਹਿਬ ਹਲਕੇ ਦਾ ਸਰਵਾ ਕਰਾ ਲੈਣ, ਫਿਰ ਉਹਨਾਂ ਨੂੰ ਸੱਚਾਈ ਪਤਾ ਲੱਗ ਜੂਗੀ। ਮੈਂ ਮੌਜੂਦਾ ਸਰਕਾਰ ਦਾ, ਸਰਕਾਰ ਤੋਂ ਪਹਿਲਾਂ ਦਾ ਕੌਂਸਲਰ ਹਾਂ।
ਸਰਕਾਰ ਦੇ ਹੀ ਤੁਸੀਂ ਕਾਉਂਸਲਰ ਹੋ, ਫਿਰ ਵੀ ਖੜੇ ਹੋ ਆ ਕੇ?
ਬਿਲਕੁਲ, ਕਿਉਂਕਿ ਸਾਡੀ ਜ਼ਮੀਰ ਜਾਗਦੀ ਆ। ਮੈਂ ਕਿਸੇ ਧੀ ਦਾ ਪਿਓ ਆ, ਭੈਣਾਂ ਦਾ ਭਾਈ ਆ, ਮਾਂ ਦਾ ਪੁੱਤ ਆ।
ਤੁਹਾਡੇ ਵਾਸਤੇ ਵੀ ਫਿਰ ਬੜੀ ਸ਼ਰਮਿੰਦਗੀ ਵਾਲੀ ਘੜੀ ਰਹੀ ਹੋਊਗੀ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਹੀ ਕਾਉਂਸਲਰ ਹੋ, ਆਪਣੀ ਸਰਕਾਰ ਦੇ ਵਿੱਚ ਇਨਸਾਫ ਨਹੀਂ ਮਿਲਦਾ ਦੇਖ ਕੇ ਤੁਸੀਂ ਵੀ ਬੜੇ ਸ਼ਰਮਸਾਰ ਹੋਏ ਹੋਵੋਗੇ।
ਬਿਲਕੁਲ ਜੀ।
ਚੰਡੀਗੜ੍ਹ ਅੰਮ੍ਰਿਤਸਰ ਹਾਈਵੇ ਦੇ ਉੱਤੇ ਇਸ ਸਮੇਂ ਖੜੇ ਆ, ਜਿੱਥੇ ਕਿ ਇੱਕ ਵੱਡਾ ਟ੍ਰੈਫਿਕ ਜਾਮ ਲਾਇਆ ਗਿਆ, ਧਰਨਾ ਲਾਇਆ ਗਿਆ, ਰਸਤੇ ਨੂੰ ਰੋਕ ਦਿੱਤਾ ਗਿਆ। ਅਕਸਰ ਕਹਿ ਦਿੱਤਾ ਜਾਂਦਾ ਹੈ ਕਿ ਐਵੇਂ ਹੀ ਕੁਝ ਲੋਕਾਂ ਦੇ ਵੱਲੋਂ ਧਰਨਿਆਂ ਨੂੰ ਹੁਣ ਆਮ ਹੀ ਗੱਲ ਬਣਾ ਲਿਆ ਗਿਆ ਹੈ। ਜਿੱਥੇ ਦੇਖੋ ਧਰਨਾ ਲਾ ਕੇ ਰਸਤਾ ਰੋਕ ਲੈਂਦੇ ਆ, ਪਰ ਇਹ ਤਾਂ ਕੋਈ ਧਰਨਾ ਛੋਟੀ ਗੱਲ ਪਿੱਛੇ ਨਹੀਂ, ਇੱਕ ਲੜਕੀ ਦੇ ਨਾਲ ਜ਼ਬਰ ਜਨਾਹ ਹੋਇਆ ਤੇ ਕਿਹਾ ਜਾ ਰਿਹਾ ਕਿ ਦੋਸ਼ੀ ਪਿੰਡ ਦਾ ਹੀ ਸਰਪੰਚ ਹੈ। ਸੋ ਕਿਉਂ ਇਹ ਧਰਨਾ ਲਾਉਣਾ ਪੈ ਗਿਆ? ਕੀ ਗੱਲ, ਕੋਈ ਕਾਰਵਾਈ ਨਹੀਂ ਹੋਈ? ਕੀ ਅਜਿਹੀ ਗੱਲ ਹੋਈ ਕਿ ਇੱਥੇ ਆ ਕੇ ਹਾਈਵੇ ਰੋਕਣਾ ਪੈ ਗਿਆ? ਸੋ ਜਿਹੜੇ ਮੌਜੂਦ ਮੌਕੇ ਦੇ ਉੱਤੇ ਲੋਕ ਇਹ ਗੱਲਬਾਤ ਕਰਦੇ ਆ ਜੀ, ਕਿਵੇਂ ਦੇਖਦੇ ਹੋ ਵੀ ਹਾਈਵੇ ਰੋਕਣਾ ਪੈ ਗਿਆ ਤੁਹਾਨੂੰ ਵੀ ਆ ਕੇ, ਜ਼ਬਰ ਜਨਾਹ ਦਾ ਮਾਮਲਾ ਹੋਵੇ ਤੇ ਤੁਹਾਨੂੰ ਆ ਕੇ ਧਰਨਾ ਲਾ ਕੇ ਕਾਰਵਾਈ ਕਰਵਾਉਣੀ ਪੈ ਰਹੀ ਆ?
ਜਦੋਂ ਸਰਕਾਰੇ ਦਰਬਾਰੇ ਗਰੀਬ ਦੀ ਇੱਜ਼ਤ, ਉਹਨਾਂ ਨੂੰ ਇੱਜ਼ਤ ਨਾ ਲੱਗੇ ਤਾਂ ਫਿਰ ਜਾਗਦੀ ਜ਼ਮੀਰਾਂ ਵਾਲਿਆਂ ਨੂੰ ਅੱਗੇ ਆਉਣਾ ਪੈਂਦਾ। ਇੱਥੇ ਵੀ ਇਹੀ ਹੋਇਆ, ਬੱਚੀ ਨਾਲ ਦੁਸ਼ਕਰਮ ਹੋਇਆ, ਪਰਿਵਾਰ ਸੰਗਦਾ ਸੰਗਾਉਂਦਾ, ਇੱਜ਼ਤ ਦਾ ਮਾਰਾ ਕੁਝ ਦਿਨ ਚੁੱਪ ਰਿਹਾ, ਪਰ ਜਦੋਂ ਉਹਨਾਂ ਨੂੰ ਹੌਸਲਾ ਮਿਲਿਆ ਤਾਂ ਉਹਨਾਂ ਨੇ ਸਰਕਾਰੀ ਦਰਬਾਰੇ ਪਹੁੰਚ ਕਰੀ, ਪਰਚਾ ਦਰਜ ਹੋ ਗਿਆ।
ਤੁਸੀਂ ਕਹਿੰਦੇ ਹੋ ਵੀ ਸਰਕਾਰ ਕੁਝ ਕਰ ਨਹੀਂ ਰਹੀ, ਮੁੱਖ ਮੰਤਰੀ ਸਾਹਿਬ ਤਾਂ ਦਫ਼ਤਰਾਂ 'ਚ ਘੁੰਮ ਰਹੇ, ਧੜਾ ਧੜ ਕੰਮ ਕਰਵਾ ਰਹੇ ਆ ਜੀ, ਵੀ ਦੱਸੋ ਤੁਹਾਡਾ ਹੋਇਆ ਨਹੀਂ, ਆਹ ਹੁਣ ਹੋ ਜਾਊਗਾ, ਨੋਟ ਕਰੋ ਬਈ।
ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਆ, ਚਮਕੌਰ ਸਾਹਿਬ ਹਲਕੇ ਦਾ ਸਰਵਾ ਕਰਾ ਲੈਣ, ਫਿਰ ਉਹਨਾਂ ਨੂੰ ਸੱਚਾਈ ਪਤਾ ਲੱਗ ਜੂਗੀ। ਮੈਂ ਮੌਜੂਦਾ ਸਰਕਾਰ ਦਾ, ਸਰਕਾਰ ਤੋਂ ਪਹਿਲਾਂ ਦਾ ਕੌਂਸਲਰ ਹਾਂ।
ਮੌਜੂਦਾ ਸਰਕਾਰ ਦਾ ਕੌਂਸਲ,
ਸਰਕਾਰ ਤੋਂ ਪਹਿਲਾਂ ਦਾ ਕੌਂਸਲਰ ਆ। ਸਰਕਾਰ ਆਏ ਤੇ ਨਹੀਂ ਆਇਆ, ਸਰਕਾਰ ਆਉਣ ਤੋਂ ਪਹਿਲਾਂ ਦਾ ਕੌਂਸਲਰ ਆ।
ਸਰਕਾਰ ਦੇ ਹੀ ਤੁਸੀਂ ਕਾਉਂਸਲਰ ਹੋ, ਫਿਰ ਵੀ ਖੜੇ ਹੋ ਆ ਕੇ?
ਬਿਲਕੁਲ, ਕਿਉਂਕਿ ਸਾਡੀ ਜ਼ਮੀਰ ਜਾਗਦੀ ਆ। ਮੈਂ ਕਿਸੇ ਧੀ ਦਾ ਪਿਓ ਆ, ਭੈਣਾਂ ਦਾ ਭਾਈ ਆ, ਮਾਂ ਦਾ ਪੁੱਤ ਆ, ਤਾਂ ਕਰਕੇ ਖੜਿਆ, ਕਿਉਂਕਿ ਪਰਿਵਾਰ ਨੂੰ ਇਸ ਤਰ੍ਹਾਂ ਲਵਾਰਸ ਛੱਡ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ, ਉਹਦੀ ਸਾਰ ਨਹੀਂ ਲਈ ਕਿ ਉਹ ਜਾਂ ਤਾਂ ਆਪ ਸ਼ਰਮਿੰਦਗੀ ਮਹਿਸੂਸ ਕਰਦਾ, ਇਸ ਜਿਹੜੀ ਕਾਨੂੰਨੀ ਹਰਕਤ ਹੋਈ ਆ ਉਹ ਆਪਣੇ ਪਰ ਜਰਦਾ ਹੋਇਆ ਚੁੱਪ ਕਰ ਜਾਵੇ, ਜਾਂ ਫਿਰ ਉਰੇ ਤੋਂ ਨਿਕਲ ਜਾਵੇ, ਜਾਂ ਫਿਰ ਜਿੱਕਣਾ ਕਹਿੰਦੇ ਹੁਣ ਇਨਸਾਫ ਨਹੀਂ ਮਿਲਦਾ, ਉਹ ਦੇਖਦਾ ਹੋਇਆ ਜਿਵੇਂ ਹੋਰ ਲੋਕ ਬੈਠ ਜਾਂਦੇ ਉਵੇਂ ਬੈਠ ਜਾਵੇ।
ਕੌਣ ਹੈ ਜੀ ਇਹ ਦੋਸ਼ੀ, ਕੌਣ ਹੈ ਇਸ ਮਸਲੇ ਦਾ? ਪੂਰਾ ਮਾਮਲਾ ਕੀ, ਇੱਕ ਵਾਰੀ ਇਹ ਵੀ ਦੱਸ ਦਿਓ, ਦਰਸ਼ਕਾਂ ਨੂੰ ਪਤਾ ਲੱਗ ਜੇ।
ਪਿੰਡ ਦਾ ਮੌਜੂਦਾ ਸਰਪੰਚ ਆ।
ਕਿਹੜੇ ਪਿੰਡ ਦਾ ਜੀ?
ਕੰਦੋਲੇ ਪਿੰਡ ਦਾ ਸਰਪੰਚ ਆ।
ਜ਼ਿਲ੍ਹਾ ਰੋਪੜ,
ਜ਼ਿਲ੍ਹਾ ਰੂਪਨਗਰ ਆ, ਤਹਿਸੀਲ ਚਮਕੌਰ ਸਾਹਿਬ, ਬਲਾਕ ਚਮਕੌਰ ਸਾਹਿਬ, ਥਾਣਾ ਚਮਕੌਰ ਸਾਹਿਬ। ਉੱਥੇ ਦਾ ਮੌਜੂਦਾ ਸਰਪੰਚ ਆ। ਮਹਿਫਲੇ ਪੰਜਾਬ ਢਾਬਾ ਉਹਦਾ ਸੜਕ ਦੇ ਕੰਢੇ ਤੇ ਆ। ਬੜੀਆਂ ਬੜੀਆਂ ਸ਼ਖਸੀਅਤਾਂ ਆਉਂਦੀਆਂ, ਇਹ ਨਹੀਂ ਹੈਗਾ ਕਿ ਆਮ ਆਦਮੀ ਪਾਰਟੀ ਦੀਆਂ ਆਉਂਦੀਆਂ। ਪਹਿਲੀਆਂ ਸਰਕਾਰਾਂ ਦੀਆਂ ਜਿਹੜੀਆਂ, ਚਾਹੇ ਅਕਾਲੀ ਦਲ ਦੀਆਂ, ਚਾਹੇ ਕਾਂਗਰਸ ਦੀਆਂ, ਚਾਹੇ ਬੈਂਸ ਬ੍ਰਦਰ, ਉਹਨਾਂ ਗੱਲ ਵੀ ਉਹਨਾਂ ਦੀ ਨੇੜਤਾ ਤੀ। ਹੁਣ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਉਸਦੇ ਢਾਬੇ ਤੇ ਆਉਂਦੇ ਤੇ, ਕਿਉਂਕਿ ਉਹਦਾ ਕੰਮ ਇਹ ਆ ਕਿ ਜਿਹੜੀ ਸਰਕਾਰ ਆ ਗਈ ਉਹਦੇ 'ਚ ਵੜ ਜਾਓ, ਆਪਣਾ ਕੰਮ ਚਲਾਈ ਚੱਲੋ। ਜਦੋਂ ਪਰਿਵਾਰ ਨੂੰ ਇਨਸਾਫ ਨਾ ਮਿਲਿਆ ਤਾਂ ਇਲਾਕੇ ਦੀਆਂ ਪਤਵੰਤੇ ਸੱਜਣ ਇਕੱਠੇ ਹੋਏ, ਜਾਗਦੀਆਂ ਜ਼ਮੀਰਾਂ ਵਾਲੇ ਇਕੱਠੇ ਹੋ ਕੇ ਸੰਘਰਸ਼ ਕਰਿਆ, ਧਰਨਾ ਲਾਇਆ। ਧਰਨੇ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹਰਕਤ 'ਚ ਆਉਂਦਾ। ਜਿਸ ਹੋਟਲ ਵਿੱਚ ਇਹ ਘਿਨਾਉਣੀ ਹਰਕਤ ਹੋਈ, ਪੁਲਿਸ ਪ੍ਰਸ਼ਾਸਨ ਨੂੰ ਉਸੇ ਦਿਨ ਜਾਂ ਦੂਏ ਦਿਨ ਜਾ ਕੇ ਉਹ ਇਨਵੈਸਟੀਗੇਸ਼ਨ ਕਰਨੀ ਸੀ, ਪਰ ਧਰਨੇ ਤੋਂ ਬਾਅਦ 15-16 ਦਿਨ ਬਾਅਦ ਮੌਜੂਦਾ ਲੋਕ ਆ ਜਿਹੜੇ ਧਰਨੇ 'ਚ ਸ਼ਾਮਲ ਆ, ਪਤਵੰਤੇ ਸੱਜਣ, ਉਹ ਲੈ ਕੇ ਜਾਂਦੇ ਆ, ਪਰਿਵਾਰ ਲੈ ਕੇ ਜਾਂਦਾ, ਤਾਂ ਕਿਤੇ ਜਾ ਕੇ ਪੁਲਿਸ ਪ੍ਰਸ਼ਾਸਨ ਉਹ ਹੋਟਲ ਦੇਖਦਾ, ਤਾਂ ਕਿਤੇ ਜਾ ਕੇ ਉਹ ਪੁਲਿਸ ਪ੍ਰਸ਼ਾਸਨ ਉਸ ਮਾਲਕ ਨੂੰ ਵੀ ਵਿੱਚ ਸ਼ਾਮਲ ਕਰਦਾ। ਪਹਿਲਾਂ ਨਹੀਂ ਕੀਤਾ ਗਿਆ। ਇਹ ਹਲਕੇ ਦੇ ਦਬਾਅ ਕਰਕੇ, ਜਿਹੜਾ ਧਰਨਾ ਲੱਗਿਆ ਉਹਦੇ ਦਬਾਅ ਕਰਕੇ ਇਹ ਪੁਲਿਸ ਜਾਗੀ ਆ, ਨਹੀਂ ਤਾਂ ਇਹ ਕੁੰਭਕਰਨੀ ਨੀਂਦ ਸੁੱਤੀ ਪਈ ਸੀ।
ਫਿਰ ਇਹ ਤਾਂ ਬਾਈ ਤੁਹਾਡੇ ਵਾਸਤੇ ਵੀ ਫਿਰ ਬੜੀ ਸ਼ਰਮਿੰਦਗੀ ਵਾਲੀ ਘੜੀ ਰਹੀ ਹੋਊਗੀ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਹੀ ਕੌਂਸਲਰ ਹੋ, ਆਪਣੀ ਸਰਕਾਰ ਦੇ ਵਿੱਚ ਇਨਸਾਫ ਨਹੀਂ ਮਿਲਦਾ ਦੇਖ ਕੇ ਤੁਸੀਂ ਵੀ ਬੜੇ ਸ਼ਰਮਸਾਰ ਹੋਏ ਹੋਵੋਗੇ।
ਬਿਲਕੁਲ ਜੀ, ਸ਼ਰਮ ਆਉਣੀ ਸੁਭਾਵਿਕ ਆ। ਇਸੇ ਲਈ ਮੈਂ ਆਪਣੇ Facebook ਤੇ ਵੀ ਕਮੈਂਟ ਵੀ ਕਰਦਾ ਰਿਹਾ, ਪੋਸਟ ਵੀ ਪਾਉਂਦਾ ਰਿਹਾ, ਤੇ ਇੱਕ CKS live TV ਆ ਚਮਕੌਰ ਸਾਹਿਬ, ਉਹਦੇ ਤੇ ਵੀ ਮੈਂ ਵਾਈਟ ਦਿੱਤੀ ਆ, ਤੇ ਕੁਝ ਕੁ ਪੱਤਰਕਾਰਾਂ ਨੇ ਖਬਰ ਲਾਉਣ ਦੀ ਕੋਸ਼ਿਸ਼ ਵੀ ਕਰੀ ਆ, ਪਰ ਪਤਾ ਨਹੀਂ ਕਿਉਂ ਮੀਡੀਆ ਇਸ ਤਰ੍ਹਾਂ ਛੰਨਾਟਾ ਛਾ ਗਿਆ ਤਾਂ ਕਿ ਉਹਦੀ ਦਹਿਸ਼ਤ ਇੰਨੀ ਕਹਿ ਲਓ ਜਾਂ ਅਪਰੋਚ ਇੰਨੀ ਕਹਿ ਲਓ ਕਿ ਮੀਡੀਆ ਚੁੱਪ ਸੀ। ਇਹ ਤਾਂ ਹੁਣ ਜਦੋਂ ਸੋਸ਼ਲ ਮੀਡੀਆ ਹੈ, ਕਹਿ ਲਓ ਕਿ ਗਰੀਬਾਂ ਲਈ ਸੋਸ਼ਲ ਮੀਡੀਆ ਇੱਕ ਰੱਬ ਦੀ ਤਰ੍ਹਾਂ ਪੈਦਾ ਹੋਇਆ। ਜੇ ਨਾ ਹੁੰਦਾ ਤਾਂ ਇਹ ਗੱਲ ਉਜਾਗਰ ਨਹੀਂ ਤੀ ਹੋਣੀ, ਬੰਦਿਆਂ ਨੇ ਚੁੱਪ ਚਪੀਤੇ ਆਪਣੇ ਘਰਾਂ 'ਚ ਬੈਠ ਜਾਣਾ, ਤਾਂ ਕੋਈ ਉਹਦੀ ਸਰਕਾਰੀ ਦਰਬਾਰੇ ਸੁਣਵਾਈ ਨਹੀਂ ਤੀ ਹੋਣੀ।
ਤੁਸੀਂ ਉਸੇ ਪਿੰਡ ਦੇ ਹੋ ਜਾਂ ਤੁਹਾਡਾ ਪਿੰਡ ਹੋਰ ਹੈ?
ਮੈਂ ਚਮਕੌਰ ਸਾਹਿਬ ਦਾ ਮੌਜੂਦਾ ਕੌਂਸਲਰ ਹਾਂ ਤੇ ਲਾਗ ਹੀ ਸਾਡਾ ਸ਼ਹਿਰ ਪੈਂਦਾ, ਤੇ ਜਿਹੜਾ ਪਿੰਡ ਆ ਉਹ ਸਾਡੇ ਨਾਲ ਤਕਰੀਬਨ ਇੱਕ ਕਿਸਮ ਦੀ ਹੱਦ ਲੱਗਦੀ ਆ।
ਉਸ ਪਿੰਡ ਦਾ ਕੋਈ ਇੱਥੇ ਨੁਮਾਇੰਦਾ ਹੈਗਾ ਜੀ?
ਹਾਂਜੀ।
ਬਈ ਉਹ ਪਿੰਡ ਦੇ ਬੰਦਿਆਂ ਨੇ ਕਿੱਦਾਂ ਚੁਣ ਲਿਆ ਫਿਰ ਉਹ ਬੰਦੇ ਨੂੰ ਸਰਪੰਚ, ਜਿਹਨੇ ਇੱਕ ਧੀ ਦੇ ਨਾਲ ਅਜਿਹਾ ਕੀਤਾ? ਜਾਂ ਫਿਰ ਅਗਲੇ ਤਾਂ ਇਹ ਵੀ ਕਹਿਣਗੇ ਵੀ ਸਾਡੇ ਤੇ ਦੋਸ਼ ਤਾਂ ਫਿਰ ਜਾਣ ਕੇ ਵਿਰੋਧੀ ਪਾਰਟੀਆਂ ਲਾ ਰਹੀਆਂ।
ਬਾਈ ਜੀ, ਉਹਨਾਂ ਨਾਲ ਪਿੰਡ ਦੇ ਮੋਹਤਬਰ ਬੰਦੇ ਉਹਦੇ ਨਾਲ ਲੱਗ ਗਏ ਕੁਛ ਪੈਸੇ ਦੇ ਜ਼ੋਰ ਨਾਲ।
ਤੇ ਵੋਟਾਂ 'ਚ ਵੀ ਹੇਰ ਫੇਰ ਹੋਈ ਥੋੜੀ ਬਹੁਤ, ਹੇਰ ਫੇਰ ਹੋਈ ਵੋਟਾਂ 'ਚ ਵੀ, ਸਰਕਾਰ ਦਾ ਵੀ ਦਬਾਅ ਸੀ।
ਵੋਟਾਂ 'ਚ ਵੀ ਹੇਰ ਫੇਰ ਹੁੰਦਾ, ਸਰਕਾਰ ਦਾ ਦਬਾਅ ਸੀਗਾ, ਕਿਉਂਕਿ ਮੈਂ ਖੁਦ ਉਹਨਾਂ ਦੇ ਐਂਟੀ ਖੜਾ ਸੀਗਾ, ਇਸ ਕਰਕੇ ਉਹਨਾਂ ਨੂੰ ਵੋਟਾਂ ਪਈਆਂ। ਹੁਣ ਤੁਸੀਂ ਦੇਖੋ, ਸਾਡੇ ਪਿੰਡ ਦੇ 7 ਪੰਚ ਆ, ਸੱਤਾਂ ਚੋਂ ਇੱਕ ਦੋ ਪੰਚ ਫਾਰਮੈਲਿਟੀ ਕਰਨ ਆਏ ਆ ਉਰੇ, ਬਾਕੀ ਕੋਈ ਨਹੀਂ ਆ ਰਿਹਾ। ਅਸੀਂ ਪਿੰਡ 'ਚ ਲੌਸਮੈਂਟ ਕਰਾਈ ਵੀ ਆ ਜਾਓ, ਆਪਾਂ ਉੱਥੇ ਚੱਲਦੇ ਹਾਂ। ਸਾਡੇ ਪਿੰਡ 'ਚੋਂ ਬੰਦੇ ਨਹੀਂ ਆ ਰਹੇ।
ਤੁਹਾਡੀ ਪਿੰਡ ਦੀ ਧੀ ਦੇ ਨਾਲ ਇੱਕ ਕਰਮ ਹੋਇਆ ਤੁਸੀਂ ਕਹਿ ਰਹੇ ਹੋ, ਪਰ ਤੁਹਾਡੇ ਪਿੰਡ ਦੇ ਬੰਦੇ ਨਹੀਂ ਆ ਰਹੇ?
ਨਹੀਂ ਆ ਰਹੇ ਜੀ, ਬਿਲਕੁਲ ਨਹੀਂ ਆ ਰਹੇ।
ਬਹੁਤ ਘੱਟ ਬੰਦੇ ਨੇ ਸਾਡੇ ਪਿੰਡ ਦੇ।
ਕਿਹੜੀ ਗੱਲ ਕਰਕੇ ਨਹੀਂ ਆ ਰਹੇ?
ਬਾਅਦ ਵੀ ਵੋਟਾਂ ਉਧਰ ਪਾਈਆਂ ਦੀਆਂ ਵੀ ਸਰਪੰਚ ਅਸੀਂ ਚੁਣਿਆ ਸੀ, ਹਮਾਇਤੀ ਸਰਪੰਚ ਦੇ ਕੋਈ ਹਮਾਇਤੀ ਵੀ ਨੇ।
ਨਹੀਂ ਨਹੀਂ, ਸਰਪੰਚ ਦੇ ਹਮਾਇਤੀ ਆ ਜੀ ਉਹ। ਉਹ ਤਾਂ ਹੁਣ ਵੀ ਕਹਿੰਦੇ ਆ ਵੀ ਸਰਪੰਚ ਸਹੀ ਆ, ਇਹ ਫਸਾਇਆ ਗਿਆ, ਤਾਂ ਕਰਕੇ ਆ ਜੀ।
ਉਹ ਬਿਲਕੁਲ ਬਾਈ, ਇਹ ਤਾਂ ਕਹਿੰਦੇ ਵੀ ਸਾਡੇ ਪਿੰਡ ਦੇ ਬੰਦੇ ਵੀ ਨਹੀਂ ਆ ਰਹੇ ਸਾਡੇ ਨਾਲ, ਉਹ ਵੀ ਕਹਿ ਰਹੇ ਵੀ ਸਰਪੰਚ ਠੀਕ ਆ, ਵਿਰੋਧੀ ਬੰਦੇ ਫਸਾ ਰਹੇ ਆ ਉਹਨੂੰ।
ਨਹੀਂ ਜੀ, ਇਦਾਂ ਦੀ ਗੱਲ ਨਹੀਂ ਹੈ। ਜਿਹੜੀ ਪਿੰਡ ਦੇ ਵਿੱਚ ਧੜੇਬੰਦੀ ਆ, ਜਿਹੜੇ ਉਹਦੇ ਨਾਲ ਲੁੱਚੇ ਦੇ ਨਾਲ ਲੁੱਚੇ ਹੀ ਹੁੰਦੇ ਨੇ ਸਾਰੇ ਜੀ।
ਤੇ ਅੱਧਾ ਪਿੰਡ ਫਿਰ ਲੁੱਚਿਆਂ ਦਾ ਹੀ ਹੋ ਗਿਆ ਮਤਲਬ।
ਮੋਤਬਰ ਬੰਦਿਆਂ ਦੀ ਗੱਲ ਹੈ ਜੀ, ਡਰਾਬਾ ਦਿੰਦੇ ਆ ਜੀ। ਗਰੀਬ ਬੰਦਾ ਕਿੱਥੇ ਆ ਜਾਊਗਾ ਫਿਰ, ਕਿਆ ਕਰੂਗਾ ਜੀ ਗਰੀਬ ਬੰਦਾ, ਜਦੋਂ ਉਹਨੂੰ ਪਤਾ ਵੀ ਜ਼ੋਰ ਵਾਲਾ, ਕਿਸੇ ਨੇ ਖੇਤਾਂ 'ਚੋਂ ਕੱਖ ਵੀ ਵੱਢਣੇ ਆ, ਕਿਸੇ ਕੋ ਗੱਡੀ ਦੀ ਲੋੜ ਪੈ ਜਾਂਦੀ ਹੈ, ਕਿਸੇ ਨੂੰ ਪਿੰਡ ਦੇ ਵਿੱਚ ਹੋਰ ਕੰਮ ਦੀ ਲੋੜ ਪੈ ਜਾਂਦੀ ਆ। ਸਾਡੇ ਤਾਂ ਚਮਕੌਰ ਸਾਹਿਬ ਦਾ ਰਿਵਾਜ ਇਹ ਹੈ ਜੀ, ਇਹ MLA ਦੇ ਨਾਲ ਤਾਂ ਸੀਟ ਦੇ ਵਿੱਚ ਉੱਠਦਾ ਪੈਂਦਾ ਬੰਦਾ, 24 ਘੰਟੇ ਗੱਡੀ ਦੇ ਵਿੱਚ ਰਹਿੰਦਾ। MLA ਦੇ ਪ੍ਰੈਸ਼ਰ ਕਰਕੇ ਤਾਂ ਪੁਲਿਸ ਨੇ 20 ਦਿਨ ਕੋਈ ਕਾਰਵਾਈ ਕੀਤੀ ਨਹੀਂ। ਪੋਸਕੋ ਐਕਟ ਦੇ ਅਧੀਨ ਪਰਚਾ ਦਰਜ ਹੋਇਆ ਹੋਵੇ ਤੇ ਪੁਲਿਸ ਪਰਚਾ ਦਰਜ ਕਰਕੇ ਚੁੱਪ ਕਰਕੇ ਬਹਿ ਗਈ ਹੋਵੇ, 18 ਦਿਨ ਨਾ ਕਿਸੇ ਪਾਸੇ ਰੇਡ ਹੋਈ ਹੋਵੇ, ਨਾ ਉਹਦੇ ਘਰ ਪੁਲਿਸ ਨੇ ਗੇੜਾ ਮਾਰਿਆ ਹੋਵੇ, ਨਾ ਉਸ ਢਾਬੇ ਹੋਟਲ ਦੇ ਵਿੱਚ ਪੁਲਿਸ ਗਈ ਹੋਵੇ, ਨਾ ਉਹਦੀ ਰਿਸ਼ਤੇਦਾਰੀਆਂ 'ਚ ਉਹਨੂੰ ਲੱਭਿਆ ਹੋਵੇ, ਕਿਵੇਂ ਸੰਭਵ ਹੈ ਜੀ ਇਹ? ਪੋਸਕੋ ਐਕਟ ਹੈ ਇਹ। ਇਹਦੇ ਤੇ ਲਈ ਤਾਂ ਜਨਹਿੱਤ ਦੇ ਵਿੱਚ ਇਹ ਤਾਂ ਲੋਕ ਉੱਠੇ। MLA ਨੇ ਤਾਂ ਹੁਣ, MLA ਤਾਂ ਕੱਲ੍ਹ ਤੱਕ ਸਾਨੂੰ ਧਮਕੀ ਦਿੰਦਾ ਜੀ। MLA ਨੇ, ਅਸੀਂ ਦੋ ਭਰਾ ਰਾਤ ਅਸੀਂ ਆਪਣੇ ਘਰ 'ਚ ਸੁੱਤੇ ਨਹੀਂ, ਸਾਡੇ ਕੋਲ MLA ਦਾ ਲਾਲ ਰੰਗ ਦਾ ਸੁਨੇਹਾ ਆਇਆ ਵੀ ਪਿੱਛੇ ਹਟ ਜਾਓ, ਵੀ ਨਹੀਂ ਬਹੁਤ ਕੁਝ ਹੋ ਜਾ ਕਰਦਾ ਹੁੰਦਾ। ਦੱਸੋ ਜੀ ਕਿੱਥੇ ਜਾਵੇ ਬੰਦਾ ਆਮ? MLA ਕੱਲ੍ਹ ਕੁੜੀ ਦੇ ਪਿਓ ਨਾਲ ਬਹਿਸਦਾ ਉਹਦੇ, ਜਦੋਂ ਕੁੜੀ ਦੇ ਪਿਓ ਨੇ MLA ਨੂੰ ਕੀਤਾ ਫੋਨ ਵੀ MLA ਸਾਹਿਬ, ਮੈਂ ਉਹ ਕੁੜੀ ਦਾ ਪਿਓ ਬੋਲਦਾ ਵੀ ਮੇਰੀ ਬੇਟੀ ਨਾਲ ਆਹ ਗੱਲ ਹੋਈ ਹੈ, ਮੈਂ ਤੁਹਾਨੂੰ ਮਿਲਣਾ। MLA ਦਾ ਕੀ ਫਰਜ਼ ਹੁੰਦਾ, ਚੁਣਿਆ ਹੋਇਆ ਨੁਮਾਇੰਦਾ, ਵੀ ਆ ਭਾਈ ਮੈਂ ਤੇਰਾ ਦੁੱਖ ਸੁਣਾ, ਮੈਂ ਤੇਰਾ ਦਰਦ ਸੁਣਾ, ਤੇਰੀ ਗੱਲ ਸੁਣ ਕੇ ਫੇਰ ਮੈਂ ਅੱਗੇ ਪ੍ਰਸ਼ਾਸਨ ਨੂੰ ਨਿਰਦੇਸ਼ ਦੇਵਾਂ।
ਗੱਲ ਸੁਣੇ।
MLA ਕੀ ਕਹਿੰਦਾ? MLA ਕਹਿੰਦਾ ਵੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਤੂੰ ਮੇਰੇ ਕੋਲ ਆ ਕੇ ਕੀ ਕਰਨਾ?
ਅੱਛਾ,
ਇਹ MLA ਦੀ ਵਰਡਿੰਗ ਹੈ ਜੀ। ਉਸ ਤੋਂ ਬਾਅਦ 15 ਦਿਨ ਬਾਅਦ ਫਿਰ ਸਾਡੀ ਕਮੇਟੀ ਇਕੱਠੀ ਹੋਈ, ਇਲਾਕੇ ਦੇ ਲੋਕ ਇਕੱਠੇ ਹੋਏ, ਜਾਗਦੀ ਜ਼ਮੀਰ ਵਾਲੇ ਇਕੱਠੇ ਹੋਏ। ਜਦੋਂ ਲਾਏ ਨਾ ਧਰਨਾ ਤੇ MLA ਸਮੇਤ ਆਪਣੇ ਲੈ ਕੇ DSP ਤੇ ਪ੍ਰਸ਼ਾਸਨ ਨੂੰ, ਕੁੜੀ ਦਾ ਉਹ ਬੱਚੀ ਦੇ, ਕੁੜੀ ਤਾਂ ਹੈ ਹੀ ਨਹੀਂ ਹਲੇ, ਬੱਚੀ ਆ ਉਹ ਤਾਂ ਨਾਬਾਲਗ ਹਲੇ।
ਨਾਬਾਲਗ ਹੈ ਜੀ।
ਹਾਂਜੀ, ਉਹ ਬੱਚੀ ਦੇ ਘਰ ਦੇ ਵਿੱਚ ਪਹੁੰਚ ਗਿਆ ਵੀ ਤੂੰ ਧਰਨਾ ਨਾ ਲਾ, ਮੇਰੀ ਬੇਇੱਜ਼ਤੀ ਹੁੰਦੀ ਆ ਕਹਿੰਦਾ।
ਅੱਛਾ,
ਧਰਨਾ ਲਾਉਣ ਤੋਂ ਰੋਕਣ ਵਾਸਤੇ ਉਹ ਬੰਦਾ ਚੱਲ ਗਿਆ ਬੇਸ਼ਰਮਾਂ ਵਾਂਗੂ। ਫਿਰ ਉੱਥੇ ਲੋਕਾਂ ਨੇ ਭਜਾਇਆ, ਤੀਵੀਆਂ ਨੇ, ਉੱਥੇ ਪਿੰਡ ਦੀਆਂ ਬੀਬੀਆਂ ਨੇ, ਗਵਾਂਢੀਆਂ ਨੇ ਕਿਹਾ ਵੀ ਤੂੰ ਇਹ ਕਰਨ ਕੀ ਆਇਆ, ਹੁਣ ਤੈਨੂੰ 20 ਦਿਨ ਬਾਅਦ ਸਾਡਾ ਘਰ ਦਿਖ ਗਿਆ, ਤੈਨੂੰ ਅਸੀਂ ਫੋਨ ਕਰਦੇ, ਤੂੰ ਕਹਿੰਦਾ ਤੂੰ ਸਾਡੇ ਕੋਲ ਆਉਣਾ ਕੀ ਕਰਨਾ। ਫਿਰ ਉੱਥੋਂ ਭੱਜਿਆ ਇਹ, ਦੌੜਿਆ, ਇਹਨੂੰ ਪਤਾ ਸੀ ਵੀ ਹੁਣ ਇੱਥੇ ਪਾਥੀਆਂ ਵੱਜਣਗੀਆਂ ਮੇਰੇ। ਇਹ ਪੁਲਿਸ ਦੀ ਛਤਰ ਛਾਇਆ ਦੇ ਵਿੱਚ ਭੱਜਿਆ ਫਿਰ ਉੱਥੋਂ ਤੋਂ ਇਹ ਭੱਜ ਕੇ ਫੇਰ ਆ ਗਿਆ। ਫਿਰ ਸਾਨੂੰ ਥ੍ਰੈਟ ਸ਼ੁਰੂ ਹੋ ਗਏ ਵੀ ਧਰਨਾ ਚੁਕਵਾਓ, ਧਰਨਾ ਨਹੀਂ ਲਗਵਾਉਣਾ ਹੈਗਾ। ਕਦੇ ਮਾਲਵਿੰਦਰ ਕੰਗ ਨੂੰ ਫੋਨ ਕੀਤਾ, ਉਹ ਕਹਿੰਦਾ 20 ਦਿਨ ਦੀ ਬਾਅਦ ਦੀ ਗੱਲ ਆ, ਉਹ ਕਹਿੰਦਾ ਮੈਨੂੰ ਗੱਲ ਦਾ ਹੀ ਨਹੀਂ ਪਤਾ।
ਉਹਨੂੰ ਕਹਿ ਵੀ ਹੁਣ ਤੈਨੂੰ ਅਸੀਂ ਗੱਲ ਦੱਸਤੀ ਵੀਰ ਵੀ ਤੂੰ ਐਮਪੀ ਆ ਸਾਡੀ, ਸਾਨੂੰ ਇਨਸਾਫ ਦੇ ਦੇ, ਜੋ ਜਾਇਜ਼ ਆ ਉਹ ਕਰ ਦੇ, ਸਾਨੂੰ ਕੋਈ ਰੌਲੇ। ਤੂੰ ਪ੍ਰਸ਼ਾਸਨ ਨੂੰ ਇੰਨਾ ਕਹਿ ਦੇ ਵੀ ਫ੍ਰੀ ਹੈਂਡ ਹੋ ਕੇ ਇਨਸਾਫ ਤੇ ਕੰਮ ਕਰ ਦੋ।
ਪਰ ਆਮ ਆਦਮੀ ਪਾਰਟੀ ਤਾਂ ਹੁਣ ਵੀ ਦਾਅਵਾ ਕਰਦੀ ਵੀ ਸਾਡੇ ਜਿਹੜੇ ਆਗੂ ਆ, ਸਾਡੇ ਵਿਧਾਇਕ ਆ, ਉਹ ਇਮਾਨਦਾਰ ਆ, ਉਹ ਅਜਿਹੇ ਕੰਮਾਂ ਦੇ ਵਿੱਚ ਹੈ ਹੀ ਨਹੀਂ। ਉਹ ਤਾਂ ਦੋਸ਼ ਪੁਰਾਣੀਆਂ ਪਾਰਟੀਆਂ ਦੇ ਮੜ੍ਹਦੇ ਵੀ ਉਹਨਾਂ ਤੇ ਬੰਦੇ ਲੁੱਚੇ ਸੀ, ਲਫੰਗੇ ਸੀ ਜਾਂ ਕਰਪਟ ਸੀਗੇ। ਸਾਡੇ ਤਾਂ ਬੰਦੇ ਹੀ ਸਾਰੇ ਚੰਗੇ ਆ, ਐਂ ਠੀਕ ਠਾਕ ਚਰਿੱਤਰਾਂ ਵਾਲੇ ਬੰਦੇ ਆ।
ਮਾਲਵਿੰਦਰ ਕੰਗ ਪਹਿਲਾਂ ਕਿਹੜੀ ਪਾਰਟੀ ਵਿੱਚ ਤਾਂ ਜੀ? ਉਹ ਵੀ ਲੁੱਚਾ, ਫਿਰ ਇਹਦਾ ਮਤਲਬ ਇਹਨਾਂ ਦੀ ਪਾਰਟੀ 'ਚ ਆਇਆ। ਆਪ ਇਹ ਡਾਕਟਰ ਚਰਨਜੀਤ, ਇਹ ਕਾਂਗਰਸ ਦੇ ਡਾਕਟਰ ਸਾਹਿਬ ਦਾ ਪ੍ਰਧਾਨ ਤਾਂ, ਫਿਰ ਇਹ ਵੀ ਲੁੱਚਾ। ਠੀਕ ਆ। ਭਗਵੰਤ ਮਾਨ ਆਪ ਪੀਪੀ ਦੇ ਵਿੱਚ ਤਾਂ, ਉਹ ਵੀ ਲੁੱਚਾ। ਕਿਹੜਾ MLA ਇਹਨਾਂ ਦਾ ਜਿਹੜਾ ਕਿਸੇ ਪਾਰਟੀ ਦੇ ਵਿੱਚ ਨਹੀਂ ਤਾਂ? ਕੋਈ ਇੱਕ ਤਾਂ ਹੋਵੇ। ਮਤਲਬ ਦੂਜੀਆਂ ਪਾਰਟੀਆਂ ਦੇ ਸਾਰੇ ਲੁੱਚੇ ਇੱਧਰ ਇਕੱਠੇ ਕਰ ਲਏ ਇਹਨਾਂ ਨੇ। ਇਹ ਗੱਲਾਂ ਨੇ ਜੀ। ਚਮਕੌਰ ਸਾਹਿਬ ਦਾ ਬਹੁਤ ਬੁਰਾ ਹਾਲ ਹੈ ਬਾਈ ਜੀ, ਬਹੁਤ ਜ਼ਿਆਦਾ। ਮੇਰੇ ਘਰ ਦੇ ਮੂਹਰੇ ਰੋਜ਼ਾਨਾ 200 ਟਰਾਲੀ ਰੇਤੇ ਦੀ ਲੰਘਦੀ ਆ। ਉਹ ਕੌਣ ਚਲਾਉਂਦਾ, ਕਿਵੇਂ ਚੱਲਦਾ? ਖੱਡਾਂ ਦਾ ਤਾਂ ਨਿਲਾਮ ਹੋਈਆਂ ਨਹੀਂ ਹਾਲੇ ਤੱਕ। ਨਸ਼ਾ ਸਾਡੇ ਸ਼ਰੇਆਮ ਵਿਕਦਾ। 15 15 16 16 ਸਾਲ ਦੇ ਬੱਚੇ ਸਾਡੇ, 6ਵੀਂ 6ਵੀਂ ਕਲਾਸ ਚ ਪੜ੍ਹਨ ਵਾਲੇ ਬੱਚੇ ਨਸ਼ਾ ਕਰਨ ਲੱਗੇ ਪਏ ਆ। ਦੜਾ ਸੱਟਾ ਖੁੱਲ੍ਹ ਕੇ ਚੱਲਦਾ। ਪੁਲਿਸ ਦੇ ਕੋਲ ਜਾਓ, ਬਦਤਮੀਜ਼ੀ ਨਾਲ ਬੰਦਿਆਂ ਨੂੰ ਥਾਣੇ ਦੇ ਵਿੱਚ ਭਜਾਇਆ ਜਾਂਦਾ। MLA ਆਪ ਥ੍ਰੈਟ ਕਰਦਾ। ਇਹ ਜਿਹੜਾ ਹਰਵਿੰਦਰ ਸਿੰਘ ਕੰਦੋਲਾ ਸਰਪੰਚ ਹੈ, ਇਹ MLA ਦਾ ਕਮਾਊ ਪੋਤਾ ਬਾਈ ਜੀ।
ਕਿਤੇ ਇਹ ਗੱਲ ਤਾਂ ਨਹੀਂ ਅਗਲੇ ਕਹਿ ਦਿੰਦੇ ਵੀ ਤੁਸੀਂ ਫੋਟੋ ਦਿਖਾਈ ਜਾਂਦੇ ਹੋ ਵੀ ਇਹ ਵਿਧਾਇਕ ਸਾਹਿਬ ਨਾਲ ਫੋਟੋ ਆ, ਆ ਐਮਪੀ ਸਾਹਿਬ ਦੇ ਨਾਲ ਫੋਟੋ ਆ, ਵੀ ਫੋਟੋ ਤਾਂ ਤੁਹਾਡੇ ਨਾਲ ਵੀ 100 ਬੰਦਾ ਖਿਚਾ ਜੂਗਾ ਆ ਕੇ, ਫਿਰ ਇਹ ਥੋੜ੍ਹੇ ਵੀ ਤੁਸੀਂ ਉਹਦੇ ਜ਼ਿੰਮੇਵਾਰ ਹੋਗੇ।
ਜ਼ਿੰਮੇਵਾਰ ਕਿਉਂ ਆ ਜੀ? ਦਿੱਲੀ ਇਲੈਕਸ਼ਨਾਂ ਹੋਈਆਂ ਹੁਣ, MLA ਇਹਦੀ ਗੱਡੀ ਦੇ ਵਿੱਚ ਇਹਨੂੰ ਨਾਲ ਲੈ ਕੇ ਉੱਥੇ ਪ੍ਰਚਾਰ ਕਰਨ ਗਿਆ। ਹੁਣ ਦੱਸੋ ਜੀ, ਉਹ ਕੋਈ ਆਮ ਬੰਦਾ ਵੀ ਫੋਟੋ ਖਿਚਾ ਗਿਆ? ਮੁੱਖ ਮੰਤਰੀ ਭਗਵੰਤ ਮਾਨ ਦੀ ਘਰਵਾਲੀ ਬੀਬੀ ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਨਾਲ ਕਾਨਵਾਈ ਦੇ ਵਿੱਚ, ਕਾਫਲੇ ਦੇ ਵਿੱਚ ਤੁਰਿਆ ਫਿਰਦਾ ਬੰਦਾ ਪ੍ਰਚਾਰ ਕਰਦਾ। ਆਹ ਫੋਟੋਆਂ ਲੱਗੀਆਂ ਹੋਈਆਂ ਨੇ। ਕੈਮਰੇ ਮੈਨ ਨੂੰ ਮੇਰੀ ਬੇਨਤੀ ਹੈ ਵੀ ਦਿਖਾ ਦਿਓ ਬਾਅਦ ਦੇ ਵਿੱਚ ਜਾਣ ਲੱਗੇ। ਉਹ ਆਮ ਬੰਦਾ ਜੀ ਕੋਈ? ਸੀਐਮ ਸਿਕਿਉਰਿਟੀ ਹੋਵੇ, ਸੀਐਮ ਦੇ ਪਰਿਵਾਰ ਦੀ ਸਿਕਿਉਰਿਟੀ ਹੋਵੇ, ਮੇਰੇ ਵਰਗਾ ਬੰਦਾ ਨੇੜੇ ਲੱਗ ਜੂ? ਨਹੀਂ ਲੱਗ ਸਕਦਾ ਨਾ। ਉੱਥੇ ਕੌਣ ਲੱਗੂ? ਜਿਹੜਾ ਖਾਸ ਹੋਊ। ਫਿਰ ਇਹ ਬੰਦਾ ਨਾਲ ਨਾਲ ਫਿਰਦਾ ਤਾਂ ਜੀ, ਇਹ ਆਮ ਕਿਵੇਂ ਹੋ ਗਿਆ? MLA ਸਾਹਿਬ ਕਹਿੰਦੇ ਵੀ ਇਹ ਪਹਿਲਾਂ ਕਾਂਗਰਸ ਦੇ ਵਿੱਚ ਤਾਂ ਵੀ ਇਹ ਦਾਰੂ ਦਾ ਧੰਦਾ ਕਰਦਾ ਤਾਂ, ਇਹਦੇ ਹੋਟਲ ਦੇ ਵਿੱਚ ਦਾਰੂ ਵੀ ਫੜ ਹੋਈ ਸੀ। ਜਦ ਇਹਨਾਂ ਨੂੰ ਇਹ ਪਤਾ ਤਾਂ, ਫਿਰ ਇਹ ਇਹਨਾਂ ਦੀ ਗੱਡੀ ਦੇ ਵਿੱਚ ਕੀ ਕਰਦਾ ਤਾ ਜੀ ਰੋਜ਼? ਇਹ ਕਿਉਂ ਬਹਿੰਦਾ ਤਾਂ ਮਾਲਵਿੰਦਰ ਦੀ ਗੱਡੀ ਦੇ ਵਿੱਚ? ਇਹਨਾਂ ਦੀਆਂ ਮੀਟਿੰਗ ਉੱਥੇ ਕਿਉਂ ਹੁੰਦੀ ਉਹਦੇ ਢਾਬੇ ਦੇ ਵਿੱਚ? ਕੋਈ ਵੀ ਮੰਤਰੀ ਸੰਤਰੀ ਆਉਂਦਾ, ਉਹਦਾ ਡਿਨਰ, ਉਹਦਾ ਲੰਚ, ਉਹਦੀ ਬ੍ਰੇਕਫਾਸਟ ਇਹਦੇ ਢਾਬੇ ਤੇ ਕਿਉਂ ਹੁੰਦੀ ਆ?
ਸਰਕਾਰ ਦੇ ਜਿਹੜੇ ਨੁਮਾਇੰਦੇ ਇਸ ਕਰਕੇ ਦੋਸ਼ੀ ਆ ਵੀ ਉਹ ਉਹਨਾਂ ਦੇ ਨਾਲ ਉਹ ਘੁੰਮਦਾ ਸੀ, ਜਾਂ ਫਿਰ ਇਸ ਕਰਕੇ ਦੋਸ਼ੀ ਆ ਵੀ ਇਸ ਬੰਦੇ ਨੇ ਦੋਸ਼ ਕੀਤਾ ਉਹਦੇ ਨਾਲ ਹੀ ਉਹਨਾਂ ਨੂੰ ਵੀ ਦੋਸ਼ੀ ਮੰਨਿਆ ਜਾਵੇ?
ਨਹੀਂ ਜੀ, ਇਹ ਨਹੀਂ ਗੱਲ ਹੈਗੀ। ਅਸਲ ਦੇ ਵਿੱਚ ਨਾਲ ਘੁੰਮਦੇ ਆ, ਦੁਨੀਆ ਘੁੰਮਦੀ ਆ, ਕੋਈ ਚੰਗਾ ਕੋਈ ਮਾੜਾ, ਸਾਨੂੰ ਕੋਈ ਮਤਲਬ ਨਹੀਂ ਹੈਗਾ। MLA ਤੇ ਮਾਲਵਿੰਦਰ ਜਾਂ ਆਮ ਆਦਮੀ ਪਾਰਟੀ ਇਸ ਕਰਕੇ ਦੋਸ਼ੀ ਆ ਵੀ ਉਹਨਾਂ ਨੇ 18 ਦਿਨ ਪੁਲਿਸ ਨੂੰ ਥਾਣੇ ਚੋਂ ਬਾਹਰ ਨਿਕਲਣ ਨਹੀਂ ਦਿੱਤਾ ਬਾਈ ਜੀ, ਬਸ ਆਹ ਦੋਸ਼ੀ ਆ। ਠੀਕ ਆ, ਰੇਤਾ ਬਕਾਓ, ਨਸ਼ੇ ਬਕਾਓ, ਕਤਲਾਂ ਦੇ ਵਿੱਚ ਕਰ ਲਓ, ਸਭ ਕੁਝ ਕਰ ਲਓ ਬਾਈ ਜੀ, ਬਾਲੜੀ ਦੀ ਪੱਤ ਲੁੱਟੀ ਗਈ ਆ ਛੋਟੀ ਬੱਚੀ ਦੀ। ਇਹ ਕੇਸ ਛੱਡ ਦੇਣਾ ਚਾਹੀਦਾ ਤਾਂ ਇਹਨਾਂ ਨੂੰ ਇੱਥੇ ਇਨਸਾਫ ਦੇਣਾ ਚਾਹੀਦਾ ਤਾਂ। ਹੋਰ ਕੀ ਗੱਲ ਹੈ ਜੀ? ਦੋਸ਼ੀ ਨੂੰ ਫੇਰ ਬਿਠਾ ਲਵੇ ਕੱਲ੍ਹ, ਸਾਨੂੰ ਕੋਈ ਰੌਲੇ ਨਹੀਂ। ਅਸੀਂ ਕਿਹੜੇ ਕਹਿੰਦੇ ਆ? ਦੇਖੋ, ਗਲਤੀਆਂ ਹਰ ਇੱਕ ਬੰਦੇ ਤੋਂ ਹੁੰਦੀਆਂ, ਜੁਰਮ ਵੀ ਬੰਦੇ ਤੋਂ ਹੋ ਜਾਂਦੇ ਆ, ਪਰ ਇਹ ਤਾਂ ਪਾਪ ਹੈ ਬਾਈ ਜੀ, ਇਹ ਤਾਂ
ਇਹ ਗੁਨਾਹ ਹੈ, ਗੁਨਾਹ ਦੀ ਕੋਈ ਮਾਫੀ ਨਹੀਂ।
ਨਹੀਂ ਬਾਈ ਜੀ, ਇਹ ਪਾਪ ਹੈ ਬਾਈ ਜੀ।
ਗੁਨਾਹ ਵੀ ਕਿਤੇ ਸੀਮਾ ਦੇ ਵਿੱਚ ਹੁੰਦਾ।
ਉਹ ਤੋਂ ਵੀ ਅੱਗੇ ਦੀ ਗੱਲ ਹੋ ਗਈ।
ਮੰਨ ਲਓ ਵੀ ਕਿਸੇ ਬਾਲਗ ਔਰਤ ਦੇ ਨਾਲ ਹੋ ਗਿਆ ਬਲਾਤਕਾਰ, ਉਹ ਗੁਨਾਹ ਏ ਬਾਈ ਜੀ। ਬੱਚੀ ਦੇ ਨਾਲ ਬਲਾਤਕਾਰ ਹੋਣਾ ਇਹ ਪਾਪ ਦੀ ਸ਼੍ਰੇਣੀ ਦੇ ਵਿੱਚ ਆਉਂਦਾ ਵੀਰ ਮੇਰੇ। ਸਾਡਾ ਜਾਣਕਾਰ ਤਾਂ ਉਹ ਹਰਵਿੰਦਰ ਸਿੰਘ,
ਉੱਠਦੇ ਬਹਿੰਦੇ ਤੁਸੀਂ ਵੀ ਉਹਨਾਂ ਦੇ ਨਾਲ?
ਸਾਡਾ ਜਾਣਕਾਰ ਤਾਂ ਬੰਦਾ ਨਹੀਂ, ਉੱਠਦੇ ਬਹਿੰਦੇ ਤਾਂ ਨਹੀਂ ਤੇ ਹੈਗੇ, ਉਦਾਂ ਜਾਣਕਾਰ ਤਾਂ ਉਹ ਜਾਣਦਾ ਤਾਂ ਮੇਰੇ ਗੁਆਂਢੀ ਪਿੰਡ ਦਾ ਜਾਣਕਾਰ ਹੈਗਾ ਤਾਂ ਅਸੀਂ ਆਪਸ ਵਿੱਚ ਜਾਣਦੇ ਹਾਂ। ਪਰ ਮੂੰਹ ਮੱਥੇ ਲੱਗਦਾ ਜੀ।
ਮਿਲਦਾ ਹੀ ਹੈ ਬੰਦਾ, ਮੂੰਹ ਮੱਥੇ ਲੱਗਦਾ ਹੀ ਆ।
ਅਸੀਂ ਵੀ ਖੜੇ ਹਾਂ। ਅਸੀਂ ਪਤਾ ਕਿਉਂ ਖੜੇ ਹਾਂ ਜੀ? ਸਾਨੂੰ ਡਰ ਲੱਗਦਾ ਜੀ। ਸਾਡੇ ਇਲਾਕੇ ਦੇ ਲੋਕਾਂ ਨੇ ਆਪਣੀਆਂ ਧੀਆਂ ਨੂੰ ਬੱਸਾਂ ਤੇ, ਟੈਂਪੂਆਂ ਤੇ ਸਕੂਲ ਦੇ ਵਿੱਚ ਜਾਣ ਤੋਂ ਹਟਾ ਲਿਆ ਉਸ ਦਿਨ ਤੋਂ ਬਾਅਦ, ਕਿਉਂਕਿ ਟੈਂਪੂ ਵਾਲਾ ਨਾਲ ਰਲਿਆ ਹੋਇਆ ਤਾਂ ਵਿੱਚ, ਉਹਦੇ ਥਰੂ ਚੱਲਦਾ ਤਾਂ ਕੰਮ ਸਾਰਾ। ਔਰ ਹੋਰ ਅਸੀਂ ਇਹ ਮੰਗ ਵੀ ਕੀਤੀ ਹੈ ਵੀ ਇਹ ਕੇਸ ਨਾ ਕਿਤੇ ਹਾਇਰ ਅਥਾਰਟੀ ਨੂੰ ਦਿੱਤਾ ਜਾਵੇ।
ਉਹਦੇ ਉੱਤੇ ਵੀ ਕਾਰਵਾਈ ਹੋਈ ਹੈ ਟੈਂਪੂ ਵਾਲੇ ਤੇ?
ਹਾਂਜੀ, ਉਹਦੇ ਤੇ ਵੀ ਹੋਈ ਆ। ਉਹ ਤਾਂ ਫੜ ਲਿਆ ਜਦੇ, ਉਹਦੇ ਕੋਲ ਪੈਸਾ ਨਹੀਂ ਤਾਂ।
ਤੇ ਪੁਲਿਸ ਕਹੂਗੀ ਵੀ ਅਸੀਂ ਤਾਂ ਇਹਨੂੰ ਤਾਂ ਫੜ ਲਿਆ ਸੀ, ਦੋਸ਼ੀ ਇੱਕ ਫੜ ਲਿਆ, ਦੂਜਾ ਹੀ ਫੜ ਲਾਂਗੇ।
ਦੂਜਾ ਕਿਉਂ ਨਹੀਂ ਫੜ ਹੋਇਆ ਫਿਰ? ਉਹ ਥਾਣੇ ਦੇ ਵਿੱਚ ਕਿਵੇਂ ਜਾਂਦਾ ਰਿਹਾ? ਉਹ ਚਮਕੌਰ ਸਾਹਿਬ ਲੋਕਲ ਕਿਵੇਂ ਘੁੰਮਦਾ ਰਿਹਾ? ਉਹ ਕਿਵੇਂ ਪਰਿਵਾਰ ਤੇ ਪ੍ਰੈਸ਼ਰ ਪਾਉਂਦਾ ਰਿਹਾ? ਕਿਵੇਂ ਧਮਕੀਆਂ ਦਿੰਦਾ ਰਿਹਾ? ਪਿੰਡ ਦੇ ਮੋਹਤਬਰ ਬੰਦਿਆਂ ਨੂੰ ਉਹਦੇ ਢਾਬੇ ਦੇ ਵਿੱਚ ਬੁਲਾ ਬੁਲਾ ਕੇ ਚਮਕੌਰ ਸਾਹਿਬ ਦੇ ਆਮ ਆਦਮੀ ਪਾਰਟੀ ਦੇ ਦਗੜ ਦੱਲੇ, ਉਹ ਕਿਉਂ ਉਹਨਾਂ ਨੂੰ ਪ੍ਰੈਸ਼ਰ ਕਰਦੇ, ਤੈਨੂੰ 10 ਲੱਖ ਦਿੰਨੇ, ਇੱਦਾਂ ਦਿੰਨੇ, ਫੈਸਲਾ ਕਰਾ ਦੇ। ਇਹ ਕਿਉਂ ਤਾਂ ਜੀ ਇਹ ਗੱਲ? ਬਾਈ ਜੀ 18, ਤੁਸੀਂ ਆਪ ਸੋਚ ਕੇ ਦੇਖੋ, ਥਾਣੇ ਦੇ ਵਿੱਚ SSP ਦੇ ਕੋਲ ਜਾਂ ਕਿਸੇ ਕੋਲ ਵੀ ਕੋਈ ਸਧਾਰਨ ਬੰਦਾ ਚਲੇ ਜਾ ਵੀ ਮੇਰੀ ਆ ਬੱਚੀ ਨਾਲ ਬਲਾਤਕਾਰ ਹੋ ਗਿਆ, ਪਰਚਾ ਤੇ ਮੈਡੀਕਲ ਬਾਅਦ ਚ ਦਰਜ ਹੁੰਦੇ, ਪਹਿਲਾਂ ਦੋਸ਼ੀ ਕਾਬੂ ਕੀਤੇ ਜਾਂਦੇ ਆ। ਇਹ ਪੁਲਿਸ ਦਾ ਵਰਕਿੰਗ ਸਟਾਈਲ ਆ।
ਹੁਣ ਇਹ ਇਕੱਠ ਕੀ ਮੰਗ ਕਰਦਾ ਜਿਹੜਾ ਅੱਜ ਹੋਇਆ ਇੱਥੇ? ਇਹ ਰੋਡ ਰੋਕਿਆ ਗਿਆ, ਕਦੋਂ ਤੱਕ ਰੋਕਿਆ ਜਾਊਗਾ ਜਾਂ ਅੱਜ ਦਾ ਕੀ ਪ੍ਰੋਗਰਾਮ, ਅੱਗੇ ਕੀ ਰਹਿਣਗੇ?
ਇਹ ਇਕੱਠ ਸਿਰਫ ਇਸ ਕਰਕੇ ਕੀਤਾ ਗਿਆ ਜੀ ਵੀ ਬੱਚੀ ਨੂੰ ਇਨਸਾਫ ਮਿਲੇ, ਸਾਡਾ ਹੋਰ ਕੋਈ ਮਤਲਬ ਹੈ ਨਹੀਂ।
ਕੀ ਇਨਸਾਫ ਚਾਹੁੰਦੇ ਹੋ ਵੀ ਕੀ ਹੋਵੇ ਹੁਣ?
ਦੋਸ਼ੀ ਗ੍ਰਿਫਤਾਰ ਹੋਵੇ, ਉਹਦੇ ਨਾਲ ਦੇ ਸਹਿ ਦੋਸ਼ੀ ਗ੍ਰਿਫਤਾਰ ਹੋਣ ਤੇ ਬੱਚੀ ਨੂੰ ਇਨਸਾਫ ਮਿਲੇ, ਕੜੀ ਤੋਂ ਕੜੀ ਸਜ਼ਾ ਮਿਲੇ। ਜਿਹੜਾ MLA ਦੀ ਕਰਤੂਤ ਆ ਜਾਂ MP ਦੀ ਕਰਤੂਤ ਆ, ਉਹ 2027 ਦੀ ਇਲੈਕਸ਼ਨ ਆਈ, ਉਹ ਮੈਂ ਨਹੀਂ ਕਰਨਾ, ਉਹ ਇਲਾਕਾ ਕਰੂ, ਆਪ ਕਰੂਗਾ ਇਨਸਾਫ। ਪੂਰਾ ਪੰਜਾਬ ਇਨਸਾਫ ਨੂੰ ਤਿਆਰ ਹੈ ਜੀ। 2027 ਦੇ ਵਿੱਚ ਹਨੇਰੀ ਤਾਂ ਉੱਠਦੀ ਦੇਖਿਓ। ਜੇ ਅਕਾਲੀ ਦਲ ਤੋਂ ਵੀ ਬੁਰਾ ਹਾਲ ਇਹਨਾਂ ਦਾ ਨਾ ਕੀਤਾ ਲੋਕਾਂ ਨੇ ਬੇਸ਼ਰਮਾਂ ਦਾ, ਤਾਂ ਤੁਸੀਂ ਸਾਨੂੰ ਫੜ ਲਿਓ। ਲੋਕ ਤਿਆਰ ਬੈਠੇ ਆ ਬਾਈ ਜੀ, 2027 ਉਡੀਕ ਰਹੇ ਲੋਕ, ਡਰਦੇ ਆ ਹਲੇ, ਹਲੇ ਖੁੱਲ੍ਹ ਕੇ ਨਹੀਂ ਬੋਲਣ ਲੱਗੇ, ਇਹ ਪਰਚੇ ਕਰਾ ਦਿੰਦੇ ਆ। ਸਾਡਾ ਤਾਂ ਬੇੜਾ ਗਰਕ ਆ ਇਹਦਾ। ਸਾਡਾ ਤਾਂ MLA ਐਡਾ ਬੇਸ਼ਰਮ, ਕੱਲ ਕਹਿੰਦਾ ਜੀ ਮੈਂ ਤੈਨੂੰ ਜਾਣਦਾ ਹੀ ਨਹੀਂ।
ਬੜੇ ਸ਼ਬਦ ਤੁਸੀਂ ਐਦਾਂ ਦੇ ਵਰਤ ਰਹੇ ਹੋ, ਸੋਚ ਕੇ ਵਰਤ ਰਹੇ ਹੋ?
ਬਿਲਕੁਲ ਸੱਚ ਬੋਲ ਰਿਹਾ, ਨਿਰਭਉ ਬੋਲ ਰਿਹਾ, ਕਿਸੇ ਭਉ ਦੇ ਵਿੱਚ ਨਹੀਂ ਹੈਗਾ, ਐਦਾਂ ਹੀ ਬੋਲਣਾ, ਇਹੀ ਆਪਣਾ ਹਿਸਾਬ ਕਿਤਾਬ। ਕੀ ਹੋ ਜਾਊਗਾ ਬਾਈ ਜੀ, ਕੀ ਹੋ ਜੂ? ਪਰਚਾ ਦਰਜ ਕਰ ਦੇਣਗੇ, ਮਾਰ ਦੇਣਗੇ। ਬੇਸ਼ਰਮ ਤਾਂ ਨਹੀਂ ਹੈਗੇ, ਹਾਂ ਦਾ ਨਰ ਤਾਂ ਮਾਰ ਰਹੇ ਆ, ਕੋਈ ਗੱਲ ਨਹੀਂ, ਜਾਨ ਤਾਂ ਵੈਸੇ ਵੀ ਜਾਂਦੀ ਹੈ ਬੰਦੇ ਦੀ, ਤਾਂ ਕੀ ਗੱਲ ਹੋ ਗਈ। ਅਸੀਂ ਢੁੱਠਾਂ ਕੱਢੀ ਫਿਰਦੇ ਆ। ਮੇਰੇ ਨਾਂ ਨਾਲ ਬਾਬਾ ਜੀ ਲੱਗਦਾ ਵੀ ਗੁਰਬਾਣੀ ਸਿਖਾਉਂਦਾ ਬੰਦਾ, ਬਾਬਾ ਜੀ ਬਾਬਾ ਜੀ ਕਹਿੰਦੇ ਸਾਰੇ ਬੰਦੇ, ਵੀ ਨਸ਼ੇ ਛਡਾਉਣ ਨੂੰ ਪ੍ਰੇਰਿਤ ਕਰਦਾ, ਬਾਬਾ ਜੀ ਬਾਬਾ ਜੀ ਕਹਿੰਦੇ ਆ। ਤੇ ਮੈਂ ਘਰੇ ਬਹਿ ਜਾਵਾਂ, ਇੱਧਰ ਉੱਧਰ ਤੁਰੇ ਫਿਰ ਜਾਵਾਂ, ਫਿਰ ਲਾਹਨਤ ਸਾਡੇ ਵਰਗੇ ਲੋਕਾਂ ਦੇ ਫਿਰ।
ਬਾਈ ਕਿਵੇਂ ਦੇਖਦੇ ਹੋ ਜਿਹੜਾ ਹੁਣ ਇਹ ਮਸਲਾ ਬਣਿਆ ਹੈ? ਆਪਣੇ ਆਪ ਦੇ ਵਿੱਚ ਇਹ ਮਸਲਾ ਬੜਾ ਗੰਭੀਰ ਆ ਤੇ ਹੋ ਤੁਹਾਡੇ ਇਲਾਕੇ 'ਚ ਗਿਆ ਚਮਕੌਰ ਸਾਹਿਬ, ਗੁਰੂ ਪੀਰਾਂ ਦੀ ਧਰਤੀ, ਜਿੱਥੇ ਕਿ ਲੋਕ ਨਤਮਸਤਕ ਹੋਣ ਆਉਂਦੇ ਆ ਤੇ ਦੁਆਵਾਂ ਅਸੀਸਾਂ ਲੈਣ ਆਉਂਦੇ ਆ, ਉੱਥੇ ਜਿਹੇ ਘਿਨਾਉਣੇ ਕਾਰਨਾਮੇ ਕਾਰੇ ਹੋਣਾ।
ਵੀਰ ਜੀ, ਇਹ ਨਾ ਸ਼ਰਮਸ਼ਾਰ ਹੋ ਗਏ ਅਸੀਂ, ਸਾਡਾ ਇਲਾਕਾ ਸਾਰਾ। ਨਹੀਂ ਅਸੀਂ ਦੱਸਦੇ ਤੇ ਕਿ ਵੀ ਅਸੀਂ ਚਮਕੌਰ ਸਾਹਿਬ ਤੋਂ ਆਏ ਆ, ਲੋਕ ਸਾਨੂੰ ਯਾਦ ਕਰਦੇ ਤੇ ਵੀ ਇਹ ਪੈਰੀ ਪੈਂਦੇ ਤੇ ਵੀ ਇਹ ਲੋਕ ਸ੍ਰੀ ਚਮਕੌਰ ਸਾਹਿਬ ਤੋਂ ਪਹੁੰਚੇ ਆ। ਪਰ ਜਿਹੜੀ ਇਹ ਘਟਨਾ ਇਹ ਇੱਥੇ ਨਹੀਂ ਰੁਕੀ ਹੋਈ। ਜੇ ਇਹਦੀ ਜਾਂਚ ਹੋਵੇ ਨਾ, ਇਹ ਇੱਕ ਗੈਂਗ ਆ ਬਹੁਤ ਤਕੜਾ। ਇਹ ਇੱਕ ਬੱਚੀ ਨਹੀਂ, ਇੱਕ ਬੱਚੀ ਦਾ ਪਰਿਵਾਰ ਸਾਹਮਣੇ ਆਇਆ। ਇਹ ਪਤਾ ਨਹੀਂ ਕਿੰਨੀਆਂ ਬੱਚੀਆਂ ਸਕੂਲਾਂ ਦੀਆਂ ਇਹ ਜੋ ਇਹਨਾਂ ਨੇ ਘਰ ਖਰਾਬ ਕਰੇ ਆ, ਬੱਚੀਆਂ ਦੇ ਘਰ ਖਰਾਬ ਕਰੇ ਆ। ਇਹ ਛੋਟੀਆਂ ਬੱਚੀਆਂ ਨੂੰ ਇਹ ਟਾਰਗੇਟ ਕਰਦੇ ਤੇ ਉਹ ਵੀ ਪੈਸੇ ਦੇ ਜ਼ੋਰ ਪਰ।
ਤੁਹਾਡੇ ਕਹਿਣ ਦਾ ਮਤਲਬ ਅੱਗੇ ਹੋਰ ਵੱਡੀਆਂ ਗੱਲਾਂ ਸਾਹਮਣੇ ਆ ਸਕਦੀਆਂ?
ਬਿਲਕੁਲ, ਜੇ ਪੁਲਿਸ ਚਾਹੇ ਤਾਂ ਆਉਣਗੀਆਂ, ਜੇ ਪੁਲਿਸ ਇਸੇ ਤਰ੍ਹਾਂ ਇਹਨਾਂ ਦਾ ਸਾਥ ਦੇਊਗੀ ਫਿਰ ਕੁਝ ਵੀ ਨਹੀਂ ਆਉਣਾ ਹੈਗਾ। ਚਮਕੌਰ ਸਾਹਿਬ ਦੇ ਵਿੱਚ ਬੜੇ ਬੜੇ ਬਿਜ਼ਨਸਮੈਨ ਆ ਜਿਹੜੇ ਉਹ ਇਹ ਗੈਂਗ ਦੇ ਵਿੱਚ ਹਿੱਸੇ ਆ, ਜਿਹੜੇ ਬੱਚੀਆਂ ਉਹਨਾਂ ਨੂੰ ਉਹ ਲੈ ਕੇ ਜਾਂਦੇ ਆ ਨਾਲ ਸਾਰੇ।
ਧੀਆਂ ਦੀਆਂ ਪੱਤਾਂ ਦੇ ਨਾਲ, ਇੱਜ਼ਤਾਂ ਦੇ ਨਾਲ ਖਿਲਵਾੜ ਹੋ ਰਿਹਾ।
ਬਿਲਕੁਲ ਜੀ, ਬਹੁਤ ਬੜੇ ਪੱਧਰ ਤੇ ਹੋ ਰਿਹਾ ਜੀ। ਇਹ ਇੱਕ ਬੱਚੀ ਨਹੀਂ, ਅਸੀਂ
7 ਕੁੜੀਆਂ ਦੇ ਨਾਮ ਆਏ ਨੇ ਜੀ, 7 ਕੁੜੀਆਂ ਦੇ ਨਾਮ।
ਧੰਨਵਾਦ ਅਸੀਂ ਇਸ ਪਰਿਵਾਰ ਦੇ ਆ ਜਿਹੜਾ ਇਹ ਉੱਠ ਕੇ ਅੱਗੇ ਹੋ ਗਿਆ। ਨਹੀਂ ਅਗਲਾ ਆਪਣੀ ਇੱਜ਼ਤ ਨੂੰ ਦੇਖ ਕੇ ਚੁੱਪ ਕਰ ਜਾਂਦਾ, ਪਰ ਇਹਨਾਂ ਦਾ ਟਾਰਗੇਟ ਛੋਟੀਆਂ ਬੱਚੀਆਂ ਜਿਨ੍ਹਾਂ ਨੂੰ ਸਮਝ ਨਹੀਂ। ਇਹ ਆਪ 52 53 ਸਾਲ ਦਾ ਬੰਦਾ, ਦੋ ਤਾਂ ਇਹਦਾ 5 ਸਾਲ ਦਾ, 4 ਸਾਲ ਦਾ। ਹੁਣ ਉਹ ਬੱਚੀ ਨੂੰ ਵਿਚਾਰੀ ਨੂੰ ਸਮਝ ਨਹੀਂ ਹੁੰਦੀ, ਉਹ ਪੈਸੇ ਦੇ ਲਾਲਚ ਜਾਂ ਘੁੰਮਣ ਦੇ ਲਾਲਚ 'ਚ ਇਹਨਾਂ ਦੇ ਨਾਲ ਫਸ ਜਾਂਦੇ ਆ। ਉਹ ਇਹਨਾਂ ਨੇ ਜਾਣੀ ਬਹੁਤ ਸ਼ਰਮਸ਼ਾਰ ਕਰਿਆ ਹੋਇਆ ਇਲਾਕਾ। ਇਹ ਭਾਂਡਾ ਹੁਣ ਫੁੱਟਿਆ ਹੈ ਬਹੁਤ ਬੜਾ।
ਬੇਹੱਦ ਸ਼ਰਮਿੰਦਗੀ ਦੀ ਜਿਹੜੀ ਗੱਲ ਹੈਗੀ ਆ ਹੋਈ ਆ ਕਿ ਇੱਕ ਉਹ ਬੰਦਾ ਜਿਹਦੇ ਆਪਣੇ ਵੀ ਬੱਚੇ ਅੱਗੇ ਵਿਆਹੇ ਹੋਏ ਆ, ਉਸ ਦੇ ਵੱਲੋਂ ਇੱਕ ਨਾਬਾਲਿਗ ਲੜਕੀ ਦੇ ਨਾਲ ਅਜਿਹੀ ਕਰਤੂਤ ਕੀਤੀ ਗਈ ਹੈ ਜਿਹੜੀ ਬੇਹੱਦ ਨਿੰਦਣਯੋਗ ਆ। ਇਹ ਗੁਨਾਹ ਨਹੀਂ, ਇਹ ਵੀ ਕਿਹਾ ਜਾ ਰਿਹਾ ਵੀ ਇਹ ਗੁਨਾਹ ਤੋਂ ਵੀ ਅੱਗੇ ਦੀ ਗੱਲ ਹੋਈ ਹੈ ਤੇ ਦੋਸ਼ ਇਹ ਲਾਏ ਜਾ ਰਹੇ ਆ ਕਿ ਜਿਹੜਾ ਉਹ ਸਰਪੰਚ ਹੋ ਕੇ ਪਿੰਡ ਦਾ ਅਜਿਹਾ ਕੰਮ ਕਰਦਾ, ਉਸ ਨੂੰ ਮੌਕੇ ਦੀ ਜਿਹੜੀ ਧਿਰ ਹੈਗੀ ਆ, ਸੱਤਾ ਧਿਰ, ਉਸ ਦੇ ਨੁਮਾਇੰਦੇ ਹੀ ਬਚਾ ਰਹੇ ਆ, ਜਿਸ ਦੇ ਚੱਲਦੇ ਆ ਧਰਨਾ ਜਿਹੜਾ ਲਾ ਕੇ ਰੋਡ ਨੂੰ ਜਾਮ ਕਰ ਦਿੱਤਾ ਗਿਆ ਤੇ ਅਜੇ ਤੱਕ ਕੋਈ ਪ੍ਰੋਗਰਾਮ ਨਹੀਂ ਦਿੱਤਾ ਗਿਆ ਕਿ ਕਦੋਂ ਤੱਕ ਇਹ ਰੋਡ ਜਾਮ ਰਹੇਗਾ। ਪਰ ਗੱਲ ਇਨਸਾਫ ਦੀ ਹੋ ਰਹੀ ਹੈ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਇਹ ਵੀ ਲੋਕਾਂ ਨੇ ਕਿਹਾ ਕਿ ਹੋਰ ਜਿਹੜੇ ਕੰਮ ਤੁਸੀਂ ਕਰਦੇ ਹੋ ਕਰੀ ਜਾਓ, ਪਰ ਘੱਟੋ ਘੱਟ ਅਜਿਹੇ ਗੁਨਾਹਾਂ ਦੇ ਉੱਤੇ ਪਰਦੇ ਤਾਂ ਨਾ ਪਾਓ। ਹੁਣ ਇਹ ਸਜ਼ਾ ਕੀ ਹੋਵੇਗੀ, ਕਾਨੂੰਨ ਕੀ ਕਾਰਵਾਈ ਕਰਦਾ ਹੈ, ਪ੍ਰਸ਼ਾਸਨ ਕੀ ਕਾਰਵਾਈ ਕਰਦਾ, ਕਦੋਂ ਤੱਕ ਉਸ ਪੀੜਤ ਕੁੜੀ ਨੂੰ ਇਨਸਾਫ ਮਿਲ ਸਕੇਗਾ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.